ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਰਿੰਦਰ ਸਿੰਘ ਖਾਲਸਾ, ਅਸੀਂ ਜੰਮੂ ਕਸ਼ਮੀਰ ਤੋਂ ਜੋ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟੀਮ ਹੈ, ਸਮੁੱਚੀ ਸਾਡੀ ਲੀਡਰਸ਼ਿਪ, ਉਹ ਅੱਜ ਇੱਥੇ ਪਹੁੰਚੀ ਹੈ ਸੰਗਰੂਰ ਵਿਖੇ, ਜੋ ਕਿ ਸਾਡੀ ਪਾਰਟੀ ਦੇ ਪ੍ਰਧਾਨ ਅਤੇ ਸਿੱਖ ਕੌਮ ਦੇ ਮਹਾਨ ਨੇਤਾ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਇੱਥੋਂ ਜੋ ਚੋਣ ਲੜ ਰਹੇ ਨੇ ਪਾਰਲੀਮੈਂਟਰੀ। ਅੱਜ ਅਸੀਂ ਲਗਾਤਾਰ ਦੋ ਦਿਨ ਤੋਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦੇ ਨਾਲ ਆ ਸੰਗਰੂਰ ਵਿਖੇ ਔਰ ਇਹਨਾਂ ਦਾ ਜੋ ਰੋਡ ਸ਼ੋਅ ਚੱਲ ਰਿਹਾ ਹੈ, ਡੋਰ ਟੂ ਡੋਰ ਕੈਂਪੇਨ ਚੱਲ ਰਿਹਾ ਹੈ, ਉਸ ਦੇ ਵਿੱਚ ਸਾਡੀ ਸਮੁੱਚੀ ਟੀਮ ਜਿਹੜੀ ਹੈ ਜੰਮੂ ਕਸ਼ਮੀਰ ਦੀ ਇੱਥੇ ਸ਼ਾਮਲ ਹੈ। ਔਰ ਅਸੀਂ ਜੋ ਸੰਗਤਾਂ ਦਾ ਉਤਸ਼ਾਹ ਦੇਖਿਆ, ਜੋ ਸ- ਸੰਗਤਾਂ ਦੀ ਚੜ੍ਹਦੀ ਕਲਾ ਦੇਖੀ ਹੈ, ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮਾਨ ਸਾਹਿਬ ਇੱਕ ਵੱਡੀ ਜ- ਲੀਡ ਤੋਂ ਇੱਥੋਂ ਜਿੱਤ ਰਹੇ ਨੇ। ਔਰ ਸਾਡੀ ਸਮੂਹ ਸੰਗਰੂਰ ਵਾਸੀਆਂ ਨੂੰ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਨੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੂੰ ਪਾਣ, ਕਿਉਂਕਿ ਉਹ ਇੱਕ ਕੌਮ ਦੇ ਲੀਡਰ ਨੇ, ਉਹ ਸਿੱਖ ਹਿੱਤਾਂ ਦੀ ਨੁਮਾਇੰਦਗੀ ਕਰਦੇ ਨੇ ਅਤੇ ਖਾਸ ਕਰ ਜੋ ਅੱਜ ਦੌਰ ਹੈ, ਜੋ ਸਾਡੇ ਨਾਲ ਵਿਤਕਰੇ ਕੀਤੇ ਜਾ ਰਹੇ ਨੇ, ਉਸ ਦੇ ਖਿਲਾਫ ਸਿਰਫ ਤੇ ਸਿਰਫ ਆਵਾਜ਼ ਜਿਹੜੀ ਹੈ ਉਹ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਹੀ ਉਠਾ ਰਹੇ ਨੇ, ਸਿੱਖ ਹੱਕਾਂ ਦੀ ਗੱਲ ਕਰ ਰਹੇ ਨੇ। ਔਰ ਖਾਸ ਕਰ ਜੋ ਬਾਹਰ ਜੰਮੂ ਕਸ਼ਮੀਰ ਜਾਂ ਜਿੱਥੇ ਹੋਰ ਬਾਹਰ ਜਿਹੜੀ ਸਾਡੀ ਸਿੱਖ ਵਸੋਂ ਹੈ, ਘੱਟ ਗਿਣਤੀ ਹੈ, ਸਾਡੇ ਹੱਕਾਂ ਦੀ ਆਵਾਜ਼ ਵੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਹੀ ਉਠਾਉਂਦੇ ਨੇ। ਇਸ ਕਰਕੇ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਈਏ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਅਸੀਂ ਜਿਤਾ ਕੇ ਮਾਨ ਸਾਹਿਬ ਨੂੰ ਪਾਰਲੀਮੈਂਟ ਭੇਜ ਕੇ ਜੋ ਸਿੱਖ ਹਿੱਤਾਂ ਦੀ ਨੁਮਾਇੰਦਗੀ ਹੈ ਉਹ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਚੀਜ਼ਾਂ ਪਾਰਲੀਮੈਂਟ।
ਆਪ ਚੈੱਕ ਕਰਦੇ ਹਾਂ।